ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਝਿੰਦਵਾਲਾ, ਜਿਲ੍ਹਾ ਸ੍ਰੀ ਮੁਕਤਸਰ ਸਾਹਿਬ, ਤਹਿਸੀਲ ਵੀ ਸ੍ਰੀ ਮੁਕਤਸਰ ਸਾਹਿਬ ਹੀ ਆ। ਅੱਜ ਦੀ ਵੀਡੀਓ 'ਚ ਦੋਸਤੋ ਛੋਟੇ ਭਾਅ ਵਾਲੀ jarsey ਦਿਖਾਉਣੀ ਆ। ਕੁਛ ਸਮਾਂ ਹੀ ਸੂਈ ਨੂੰ ਹੋਇਆ ਤੇ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ। ਜਿਹਨੂੰ ਪਸੰਦ ਆ ਜੂਗੀ, ਸੋ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਦੂਜਾ ਸੂਆ ਵੈੜ ਸੂਈ ਆ। ਇੱਕ ਮਹੀਨਾ ਬਾਈ ਕਹਿੰਦਾ ਸੂਈ ਨੂੰ ਸਮਾਂ ਹੋ ਗਿਆ। 8 ਕਿਲੋ ਦੁੱਧ ਬਾਈ ਕਹਿੰਦਾ ਇਸ ਟਾਈਮ ਥੱਲੇ ਤਿਆਰ ਆ। ਚੁਆਈ ਦੋਸਤੋ ਹੋ ਚੁੱਕੀ ਆ, ਉਸ ਹਿਸਾਬ ਨਾਲ ਲੇਵੇ ਜੱਜਮੈਂਟ ਕਰਿਆ ਜੇ। ਸਵੇਰ ਦਾ ਟਾਈਮ ਆ ਵੀਡੀਓ ਬਣਾਉਣ ਦਾ, 10:30 ਵੱਜ ਚੁੱਕੇ ਆ, ਉਸ ਹਿਸਾਬ ਨਾਲ ਲੇਵੇ ਜੱਜਮੈਂਟ ਕਰਿਆ ਜੇ। ਸ਼ਾਮ ਦੀ ਚੁਆਈ 'ਚ ਹਜੇ ਕਾਫੀ ਸਮਾਂ ਪਿਆ, ਸ਼ਾਮ ਤਾਈਂ ਦੁੱਧ ਨਾਲ ਹਵਾਨਾ ਵੈੜ ਨੇ ਚੰਗਾ ਤਿਆਰ ਕਰ ਜਾਣਾ। ਫੇਸ ਕੁਆਲਿਟੀ ਦੋਸਤੋ ਵੇਖ ਸਕਦੇ ਆ, ਪੂਰੀ ਸੋਹਣੀ ਆ, ਹਜੇ ਹੈ ਵੈੜਾਂ 'ਚ, ਪਰ ਬਾਈ ਦੀ ਸੇਵਾ ਸੰਭਾਲ ਗੌਰ ਥੋੜ੍ਹੀ ਜਿਹੀ ਘੱਟ ਆ। ਥਣ ਦੋਸਤੋ ਨੇੜ ਤੋਂ ਚੈੱਕ ਕਰਾ ਦੇਣਾ। ਹੁਣ ਸੋਹਣੇ ਥਣ ਲੱਗੇ ਨਿਖਰਵੇਂ, ਕੱਲੇ ਕੱਲੇ ਗੈਪ 'ਚ, ਫੋਟ ਛਾਂਗ ਭੋਰਾ ਨਹੀਂ। ਸੋ ਰੇਟ ਬਾਈ ਨੇ ਰੱਖਿਆ ਹੋਇਆ 17,000 ਰੁਪਈਆ, ਉਹ 'ਚੋਂ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ। ਸੋ ਜਿਹਨੂੰ ਪਸੰਦ ਆ ਜਾਊਗੀ, ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਲਗਾਤਾਰ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।